ਆਪਣੇ ਅੰਦਰ ਕਦੇ ਵੀ ਦਇਆ ਦੀ ਭਾਵਨਾ ਖਤਮ ਨਾ ਹੋਣ ਦਿਓ, ਕਿਉਂਕਿ ਇਹ ਉਹ ਗੁਣ ਹੈ ਜਿਸ ਨਾਲ ਅਸੀਂ ਇਨਸਾਨ ਕਹਾਉਣ ਦੇ ਕਾਬਲ ਬਣਦੇ ਹਾਂ। ਜਿਸ ਬੇੜੀ ਦਾ ਮਲਾਹ ਪਰਮਾਤਮਾ ਆਪ ਹੋਵੇ, ਉਸ ਨੂੰ ਦੁਨੀਆ ਦਾ ਕੋਈ ਤੂਫਾਨ ਨਹੀਂ ਡੋਬ ਸਕਦਾ। ਰੱਬ ਦੀ ਰਹਿਮਤ ਤਾਂ ਡੁੱਬਦੇ ਬੇੜੇ ਵੀ ਤਾਰ ਦਿੰਦੀ ਹੈ, ਬਸ ਵਿਸ਼ਵਾਸ ਹੋਣਾ ਚਾਹੀਦਾ ਹੈ। ਈਰਖਾ ਤੇ ਸਾੜਾ ਤਿਆਗਣ ਤੋਂ ਬਾਅਦ ਜੋ ਬਚਦਾ ਹੈ, ਉਸ ਨੂੰ ਖੁਸ਼ੀ ਤੇ ਆਨੰਦ ਕਹਿੰਦੇ ਹਨ। ਦੁਨੀਆ 'ਤੇ ਕੀਤਾ ਭਰੋਸਾ ਟੁੱਟ ਸਕਦਾ ਹੈ, ਪਰ ਵਾਹਿਗੁਰੂ 'ਤੇ ਕੀਤਾ ਭਰੋਸਾ ਕਦੇ ਨਹੀਂ ਟੁੱਟ ਸਕਦਾ। ਚੜ੍ਹਦਾ ਸੂਰਜ ਅਤੇ ਦੌੜਦੇ ਘੋੜੇ ਦੀਆਂ ਤਸਵੀਰਾਂ ਕੰਧਾਂ 'ਤੇ ਲਾਉਣ ਨਾਲ ਕੋਈ ਤਰੱਕੀ ਨਹੀਂ ਹੁੰਦੀ। ਤਰੱਕੀ ਕਰਨ ਲਈ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਕੇ ਘੋੜੇ ਵਾਂਗ ਦੌੜਨਾ ਪੈਂਦਾ ਹੈ। ਸਬਰ ਕਰਕੇ ਇਨਸਾਨ ਥੱਕ ਜ਼ਰੂਰ ਜਾਂਦਾ ਹੈ, ਪਰ ਜਦੋਂ ਪਰਮਾਤਮਾ ਸਬਰ ਦਾ ਫਲ ਦਿੰਦਾ ਹੈ ਤਾਂ ਥਕਾਵਟ ਨਾਲੋਂ ਕਿਤੇ ਜ਼ਿਆਦਾ ਸਕੂਨ ਮਿਲਦਾ ਹੈ। ਜੇ ਕੋਈ ਤੁਹਾਨੂੰ ਗਲਤ ਸਮਝਦਾ ਹੈ, ਉਸ ਨੂੰ ਵਾਰ-ਵਾਰ ਸਫਾਈਆਂ ਨਾ ਦਿਆ ਕਰੋ। ਇਹ ਸਮਝ ਕੇ ਚੁੱਪ ਹੋ ਜਾਇਆ ਕਰੋ ਕਿ ਅੱਧਾ ਕਿੱਲੋ ਦੇ ਲਿਫਾਫੇ ਵਿੱਚੋਂ ਕਿੱਲੋ ਚੀਜ਼ ਨਹੀਂ ਪੈਣੀ। ਕਿਸੇ ਦੇ ਘਰ ਜਾਓ ਤਾਂ ਆਪਣੀਆਂ ਅੱਖਾਂ ਨੂੰ ਇੰਨਾ ਨੀਵਾਂ ਰੱਖੋ ਕਿ ਉਹਨਾਂ ਦੇ ਸਤਿਕਾਰ ਤੋਂ ਇਲਾਵਾ ਉਹਨਾਂ ਦੀਆਂ ਕਮੀਆਂ ਨਜ਼ਰ ਨਾ ਆਉਣ, ਤੇ ਜਦੋਂ ਉਹਨਾਂ ਦੇ ਘਰ ਤੋਂ ਨਿਕਲੋ ਤਾਂ ਆਪਣੀ ਜ਼ੁਬਾਨ 'ਤੇ ਇੰਨਾ ਕਾਬੂ ਰੱਖੋ ਕਿ ਉਹਨਾਂ ਦੀ ਇੱਜ਼ਤ ਅਤੇ ਘਰ ਦਾ ਰਾਜ਼ ਦੋਨੋਂ ਸਲਾਮਤ ਰਹਿਣ। ਪਰਵਾਹ ਨਾ ਕਰੋ ਸਾਰਾ ਜੱਗ ਖ਼ਿਲਾਫ਼ ਹੋਵੇ, ਚੱਲੋ ਉਸੇ ਰਾਹ 'ਤੇ ਜੋ ਸੱਚਾ ਤੇ ਸਾਫ਼ ਹੋਵੇ। ਯਕੀਨ ਰੱਖੋ ਪਰਮਾਤਮਾ ਦੂਸਰਾ ਦਰਵਾਜ਼ਾ ਖੋਲ੍ਹੇ ਬਗੈਰ ਪਹਿਲਾ ਦਰਵਾਜ਼ਾ ਬੰਦ ਨਹੀਂ ਕਰਦਾ। ਆਪਣੇ ਹਾਲਾਤ ਉਸ ਪਰਮਾਤਮਾ 'ਤੇ ਛੱਡ ਦਿਓ, ਕਿਉਂਕਿ ਜਿੰਨਾ ਤੁਸੀਂ ਜੀਵਨ ਭਰ ਵਿੱਚ ਕਰ ਸਕਦੇ ਹੋ, ਉਸ ਤੋਂ ਕਿਤੇ ਜ਼ਿਆਦਾ ਉਹ ਇੱਕ ਪਲ ਵਿੱਚ ਕਰ ਸਕਦਾ ਹੈ। ਰੋਜ਼ ਸਵੇਰੇ ਉੱਠ ਕੇ ਆਪਣੇ ਦਿਲ ਦੀ ਗੱਲ ਪਰਮਾਤਮਾ ਨੂੰ ਜ਼ਰੂਰ ਕਹੋ, ਕਿਉਂਕਿ ਕਹਿੰਦੇ ਨੇ ਪਰਮਾਤਮਾ ਉਸ ਵੇਲੇ ਕੀੜਿਆਂ ਦੀ ਆਵਾਜ਼ ਵੀ ਸੁਣਦਾ ਹੈ। ਰੱਬ ਕਹਿੰਦਾ ਹੈ ਕਿ ਕਿਸੇ ਨੂੰ ਤਕਲੀਫ਼ ਦੇ ਕੇ ਮੇਰੇ ਕੋਲ ਆਪਣੀ ਖੁਸ਼ੀ ਦੀ ਦੁਆ ਨਾ ਕਰਿਓ, ਪਰ ਜੇ ਕਿਸੇ ਨੂੰ ਇੱਕ ਪਲ ਦੀ ਖੁਸ਼ੀ ਦਿੰਦੇ ਹੋ ਤਾਂ ਆਪਣੀ ਤਕਲੀਫ਼ ਦੀ ਫਿਕਰ ਨਾ ਕਰਿਆ ਕਰੋ।